ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੇ ਦੇਰ ਰਾਤ ਕੱਲ ਵੱਡਾ ਐਕਸ਼ਨ ਲਿਆ ਗਿਆ, ਜਿਸ ਦੇ ਚੱਲਦੇ ਹੋਏ ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਤੇ ਵੱਡਾ ਐਕਸ਼ਨ ਹੋਇਆ। ਤਾਂ ਇਹ ਕਿਸਾਨਾਂ ਦੀ ਸਟੇਜ ਦਾ ਹਾਲ ਹੈ। ਦੇਖੋ, ਜੇਸੀਬੀਆਂ ਦੇ ਨਾਲ ਪੱਟ ਸੁੱਟੀ ਗਈ ਹੈ ਇਹ ਸਟੇਜ। ਤਾਂ ਦੇਖੋ, ਹੁਣ ਤਮਾਮ ਰੁਕਾਵਟਾਂ ਜਿਹੜੀਆਂ ਐਂਗਲ ਲੱਗੇ ਹੋਏ ਨੇ ਸਟੇਜ ਦੇ, ਉਹਨਾਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਇਹ ਰਸਤਾ ਕਲੀਅਰ। ਵੱਡੀਆਂ ਵੱਡੀਆਂ ਕਰੇਨਾਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੇ ਘੁੰਮਦੀਆਂ ਨਜ਼ਰ ਆ ਰਹੀਆਂ ਨੇ। ਜੇਸੀਬੀਆਂ, ਕਰੇਨਾਂ ਦਾ ਜਿਹੜਾ ਦੌਰ ਹੈ ਉਹ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਇੰਗਲੈਰਨ ਨੇ ਜਿਹੜੇ ਸਟੇਜ ਹੈ, ਸਟੇਜ ਦੇ ਜਿਹੜੇ ਇੰਗਲੈਰਨ ਨੇ ਇਹਨਾਂ ਨੂੰ ਪੱਟਿਆ ਜਾ ਰਿਹਾ, ਕਿਉਂਕਿ ਜਦੋਂ ਕਾਰਾਂ ਆਉਣਗੀਆਂ ਤਾਂ ਉਹਨਾਂ ਦੇ ਟਾਇਰ ਖਰਾਬ ਨਾ ਹੋਣ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਜੇਸੀਬੀ ਮਸ਼ੀਨਾਂ ਦੇ ਨਾਲ ਇਹਨਾਂ ਇੰਗਲੈਰਨਾਂ ਨੂੰ ਹਟਾਇਆ ਜਾ ਰਿਹਾ। ਤਾਂ ਸਟੇਜ ਦਾ ਮਲਬਾ ਦੇਖੋ, ਇਹ ਸਟੇਜ ਦਾ ਮਲਬਾ ਹੈ। ਇਹ ਸ਼ੈੱਡ ਹੈ ਜਿਹੜਾ ਕਿਸਾਨਾਂ ਵੱਲੋਂ ਬਣਾਇਆ ਗਿਆ ਸੀ। ਸਟੇਜ ਦੇ ਸ਼ੈੱਡ ਦਾ ਕੀ ਹਾਲ ਹੋਇਆ ਦੇਖ ਸਕਦੇ ਹੋ। ਉਹ ਕਿਸਾਨਾਂ ਦੀ ਸਟੇਜ ਪਈ ਹੈ ਜਿਸ ਤੇ ਖੜ੍ਹ ਕੇ ਕਿਸਾਨ ਤਕਰੀਰਾਂ ਕਰਦੇ ਹੁੰਦੇ ਸੀ, ਗੱਲਬਾਤ ਕਰਦੇ ਹੁੰਦੇ ਸੀ, ਕਿਸਾਨਾਂ ਨੂੰ ਸੰਬੋਧਨ ਕਰਦੇ ਹੁੰਦੇ ਸੀ। ਤਾਂ ਦੇਖੋ, ਆ ਦੇਖੋ, ਹੋਰ ਇੱਕ ਕ੍ਰੇਨ ਆ ਗਈ ਹੈ। ਵੱਡੀਆਂ ਵੱਡੀਆਂ ਕਰੇਨਾਂ ਜਿਹੜੀਆਂ ਨੇ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਵੱਡੀ ਤਾਦਾਦ ਦੇ ਵਿੱਚ ਇੱਕ ਹੋਰ ਕ੍ਰੇਨ ਮਸ਼ੀਨ ਹੈ ਉਹ ਪਹੁੰਚੀ ਹੈ, ਕਿਉਂਕਿ ਕੰਮ ਬੜੇ ਜੰਗੀ ਪੱਧਰ ਤੇ ਚੱਲਣਾ ਹੈ, ਜਿਸ ਦੇ ਚੱਲਦੇ ਹੋਏ ਹੁਣ ਕਰੇਨਾਂ ਜਿਹੜੀਆਂ ਨੇ ਉਹ ਹੋਰ ਆਉਣਗੀਆਂ, ਕਿਉਂਕਿ ਇਸ ਰੋਡ ਨੂੰ ਕਲੀਅਰ ਕਰਨ ਦੀ ਗੱਲ ਜਿਹੜੀ ਆ ਉਹ ਲਗਾਤਾਰ ਰੱਖੀ ਜਾ ਰਹੀ ਹੈ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹ ਕੰਮਕਾਰ ਲਗਾਤਾਰ ਜਾਰੀ ਹੈ। ਦੇਖੋ, ਕਿਸਾਨਾਂ ਦੀਆਂ ਟਰਾਲੀਆਂ ਹਟਾਉਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਤਾਂ ਤਮਾਮ ਦੇਖੋ ਨੇ ਕਿਸਾਨ ਜਿਹੜੇ ਨੇ ਉਹ ਆਪਣੀਆਂ ਟਰਾਲੀਆਂ ਜਿਹੜੀਆਂ ਨੇ ਉਹ ਘਰਾਂ ਨੂੰ ਲੈ ਕੇ ਜਾ ਰਹੇ ਨੇ। ਬਾਈ, ਇਹ ਤੁਹਾਡੀ ਟਰਾਲੀ ਹੈ ਜੀ? ਪੁਲਿਸ ਵੱਲੋਂ ਆਏ ਹੋ? ਤਾਂ ਦੇਖੋ, ਪ੍ਰਸ਼ਾਸਨ ਜਿਹੜਾ ਉਹ ਟਰਾਲੀਆਂ ਹਟਾਉਣ ਦੀ ਕਵਾਇਦ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤੀ ਹੈ, ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਤਸਵੀਰਾਂ, ਰਸਤਾ ਜਿਹੜਾ ਉਹ ਕਲੀਅਰ ਕੀਤਾ ਜਾ ਰਿਹਾ ਤਮਾਮ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇਹ। ਦੇਖੋ, ਟਰੈਕਟਰਾਂ ਦੇ ਨਾਲ ਕਿੰਜ ਟਰਾਲੀਆਂ ਨੂੰ ਹਟਾਇਆ ਜਾ ਰਿਹਾ। ਟਰੈਕਟਰ ਬੁਲਾ ਕੇ ਲਗਾਤਾਰ ਟਰੈਕਟਰ ਜਿਹੜੇ ਨੇ ਉਹ ਬੁਲਾਏ ਜਾ ਰਹੇ ਨੇ।
ਤਾਂ ਤਸਵੀਰਾਂ ਦੇਖੋ, ਟਰੈਕਟਰਾਂ ਦੇ ਨਾਲ ਜਿਹੜੀਆਂ ਟਰਾਲੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ ਤਾਂ ਕਿ ਇਹ ਰਸਤਾ ਜਿਹੜਾ ਉਹ ਕਲੀਅਰ ਹੋ ਸਕੇ।